ਕਲ ਜ਼ਿਆਦਾਤਰ ਮੋਬਾਈਲ ਯੂਜ਼ਰ ਦੋ SIM ਕਾਰਡ ਦੀ ਵਰਤੋਂ ਕਰਦੇ ਨੇ ਪਰ ਮਹਿੰਗੇ ਰੀਚਾਰਜ ਪਲਾਨ ਕਾਰਨ ਕਈ ਵਾਰ ਦੋ ਨੰਬਰਾਂ ਨੂੰ ਚਾਲੂ ਰੱਖਣਾ ਕਾਫੀ ਮੁਸ਼ਕਲ ਹੋ ਜਾਂਦਾ ਹੈ ਭਾਵੇਂ ਅਸੀਂ ਦੂਜੇ SIM ਕਾਰਡ ਦੀ ਵਰਤੋਂ ਬਹੁਤ ਘੱਟ ਕਰਦੇ ਹੁਈਏ ਪਰ ਕਈ ਵਾਰ ਸਾਨੂੰ ਇਸ ਕਾਰਡ ਦੇ ਨੰਬਰ ਦਾ ਰੀਚਾਰਜ ਕਰਨਾ ਪੈਂਦਾ ਹੈ ਤੇ ਨੰਬਰ ਡੀਐਕਟਿਵਟ ਹੋ ਸਕਦਾ ਹੈ ਛੇਕਰ ਤੁਹਾਨੂੰ ਵੀ ਇਹ ਡਰ ਹੈ ਤੁਹਾਨੂੰ ਅਸੀਂ ਦੱਸ ਦਈਏ ਕਿ ਤੁਸੀਂ ਨੰਬਰ ਰੀਚਾਰਜ ਕੀਤੇ ਬਿਨਾ ਵੀ ਕਈ ਮਹੀਨਿਆਂ ਤੱਕ SIM ਨੂੰ ਐਕਟਿਵੇਟ ਰੱਖ ਸਕਦੇ ਹੋ ਟੈਲੀਕਮ ਰੈਗੂਲੇਟਰੀ ਥਰਟੀ ਆਫ ਇੰਡੀਆ ਨੇ Jio, Airtel, Vi ਅਤੇ BSNL ਦੇ ਕਰੋੜਾਂ ਉਪਭੋਗਤਾਵਾਂ ਨੂੰ ਵੱਡੀ ਰਾਹ ਦਿੱਤੀ ਹੈ। ਇਸੇ ਨਾਲ ਹੀ TRAI ਦੇ ਨਿਯਮਾਂ ਨੇ ਮੋਬਾਈਲ ਉਪਭੋਗਤਾਵਾਂ ਨੂੰ ਲਗਾਤਾਰ ਮਹਿੰਗੇ ਰੀਚਾਰਜ ਕਰਨ ਦੀ ਵੀ ਪਰੇਸ਼ਾਨੀ ਤੋਂ ਮੁਕਤ ਕਰ ਦਿੱਤਾ ਹੈ। ਤਰਸਲ ਬਹੁਤ ਸਾਰੇ ਲੋਕ ਆਪਣਾ ਚਾਰਜ ਪਲਾਨ ਖਤਮ ਹੁੰਦੇ ਹੀ ਇਸਟਾਰ ਨਾਲ ਆਪਣਾ ਨੰਬਰ ਚਾਰਜ ਕਰਦੇ ਨੇ ਕਿ ਉਹਨਾਂ ਦਾ ਨੰਬਰ ਉਹ ਨੰਬਰ ਕਿਸੇ ਹੋਰ ਨੂੰ ਟ੍ਰਾਂਸਫਰ ਹੋ ਸਕਦਾ ਹੈ ਜੇਕਰ ਤੁਸੀਂ ਵੀ ਤੁਰੰਤ ਰੀਚਾਰਜ ਤੇ ਇਸਨਾ ਤੋਂ ਬਚਣਾ ਚਾਹੁੰਦੇ ਹੋ ਤਾਂ ਤੁਹਾਨੂੰ ਦੱਸ ਦਈਏ ਕਿ ਟ੍ਰਾਇਲ ਮੋਬਾਈਲ ਯੂਜ਼ਰ ਕੰਜ਼ਿਊਮਰ ਹੈਡਬੁੱਕ ਨੇ ਅਨਸਾਰ ਚਾਰਜ ਖਤਮ ਹੋਣ ਤੋਂ ਬਾਅਦ ਤੁਹਾਡਾ SIM 90 ਦਿਨਾਂ ਤੱਕ ਐਕਟਿਵੇਟ ਰਹਿੰਦਾ ਹੈ ਯਾਨੀ ਕਿ ਰੀਚਾਰਜ ਖਤਮ ਹੋਣ ਦੇ ਤਕਰੀਬਨ 3 ਮਹੀਨੇ ਬਾਅਦ ਤੱਕ ਤੁਹਾਨੂੰ ਨੰਬਰ ਚੱਲਦਾ ਰਹਿੰਦਾ ਹੈ ਰੈਂਦੇ ਨੀ ਮੌਨਸਾਰ ਚੇਕਰ ਤੁਹਾਡੇ ਨੰਬਰ ਤੇ ਪੈ ਖਤਮ ਹੋਣ ਦੇ 90 ਦਿਨਾਂ ਤੱਕ ਰਿਚਾਰਜ ਨਹੀਂ ਹੁੰਦਾ ਤਾਂ ਇਸ ਦਾ ਪ੍ਰੀਪੇਡ ਬੈਲੈਂਸ 20 ਰੁਪਏ ਹੈ ਤਾਂ ਕੰਪਨੀ ਉਹਨਾਂ 20 ਰੁਪਏ ਦੀ ਕਟੌਤੀ ਕਰੇਗੀ ਅਤੇ ਵੈਧਤਾ ਨੂੰ 30 ਦਿਨਾਂ ਲਈ ਵਧਾ ਦੇਵੇਗੀ ਇਸ ਦਾ ਮਤਲਬ ਹੈ ਕਿ ਤੁਹਾਡਾ ਨੰਬਰ ਕੁੱਲ 120 ਦਿਨਾਂ ਲਈ ਚੱਲਦਾ ਰਹੇਗਾ ਇਸ ਤਰ੍ਹਾਂ ਚੈੱਕ ਕਰ ਤੁਸੀਂ ਸੈਕੰਡ SIM ਰੱਖਦੇ ਹੋ ਤਾਂ ਉਸ ਵਿੱਚ 20 ਰੁਪਏ ਦਾ ਬੈਲੈਂਸ ਰੱਖਣ ਤੋਂ ਬਾਅਦ ਤੁਸੀਂ ਰਿਚਾਰਜ ਖਤਮ ਹੋਣ ਤੋਂ ਬਾਅਦ 120 ਦਿਨਾਂ ਤੱਕ SIM ਕਾਰਡ ਨੂੰ ਐਕਟੀਵੇਟ ਰੱਖ ਸਕਦੇ ਹੋ ਦੱਸਦੇ ਇਹ ਇਸ ਵਿੱਚ 15 ਦਿਨ ਦਾ ਸਮਾਂ ਮਿਲਦਾ ਹੈ ਟ੍ਰਾਇਲ ਦੇ ਅਨੁਸਾਰ ਇਹਨਾਂ 120 ਦਿਨਾਂ ਤੋਂ ਬਾਅਦ SIM ਕਾਰਡ ਯੂਜ਼ਰ ਨੂੰ ਆਪਣਾ ਨੰਬਰ ਦੁਬਾਰਾ ਐਕਟੀਵੇਟ ਕਰਨ ਲਈ 15 ਦਿਨ ਦਾ ਸਮਾਂ ਦਿੱਤਾ ਜਾਂਦਾ ਹੈ ਹਾਲਾਂਕਿ ਜੇਕਰ ਕੋਈ ਯੂਜ਼ਰ ਇਹਨਾਂ 15 ਦਿਨਾਂ ਵਿੱਚ ਆਪਣਾ ਨੰਬਰ ਐਕਟੀਵੇਟ ਨਹੀਂ ਕਰ ਸਕਦਾ ਤਾਂ ਉਸ ਦਾ ਨੰਬਰ ਪੂਰੀ ਤਰ੍ਹਾਂ ਅਯੋਗ ਦਿੱਤਾ ਜਾਵੇਗਾ ਤੇ ਫਿਰ ਉਹ ਨੰਬਰ ਕਿਸੇ ਹੋਰ ਨੂੰ ਟ੍ਰਾਂਸਫਰ ਕਰ ਦਿੱਤਾ ਜਾਂਦਾ ਹੈ ਤੁਹਾਨੂੰ ਫਿਰ ਦੱਸ ਦਿੰਦੇ ਆ 2 ਰੁਪਏ ਚ 120 ਦਿਨ ਚੱਲੇਗਾ SIM Jio Airtel Vodafone ਤੇ BSNL ਇਹ ਯੂਜ਼ਰ ਲਈ ਰਾਹਤ ਪਰੀ ਖਬਰ ਹੈ ਜਿਸ ਦੇ ਵਿੱਚ ਤੁਸੀਂ ਵੀਰਪੇ ਦੇ ਵਿੱਚ 120 ਦਿਨਾਂ ਸਿੰਮ ਚਲਾ ਸਕਦੇ ਹੋ